ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨੇ ਵੀ ਲੋਕ ਸਾਡੀ ਇਸ ਵੀਡੀਓ ਨੂੰ ਸੋਸ਼ਲ ਮੀਡੀਆ ਪਲੇਟਫਾਰਮ ਰਾਹੀਂ ਦੇਖ ਰਹੇ ਆ, ਸਾਰਿਆਂ ਦਾ ਧੰਨਵਾਦ। ਸਾਰਿਆਂ ਨੂੰ ਇੱਕ ਅਪੀਲ, ਇੱਕ ਬੇਨਤੀ ਕਰਨੀ ਹੈ ਕਿ ਜੋ ਆਪ ਜੀ ਨੂੰ ਪਤਾ ਹੈ ਕਿ ਸਾਡਾ ਪਿੰਡ ਬੰਡਾਲਾ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਜਿਹੜਾ ਸਤਲੁਜ ਦਰਿਆ ਦੇ ਬਿਲਕੁਲ ਕੰਢੇ ਤੇ ਪੈਂਦਾ ਹੈ ਤੇ ਨਵਾਂ ਪੁਲ ਜਿੱਥੇ ਬਣਿਆ ਹੈ ਮਾਝੇ ਮਾਲਵੇ ਨੂੰ ਜੋੜਦਾ, ਉਹਦੇ ਲਹਿੰਦੇ ਪਾਸੇ ਪਿੰਡ ਬੰਡਾਲੇ ਪਿੰਡ ਬੰਡਾਲੇ ਦੀਆਂ ਸੰਗਤਾਂ ਵੱਲੋਂ ਜਿਹੜਾ ਆਰਜੀ ਇੱਕ ਬੰਨ੍ਹ ਬਣਾਇਆ ਗਿਆ ਸੀ, ਆਰਜੀ ਬੰਨ੍ਹ ਬਣਾਇਆ ਗਿਆ ਸੀ, ਜਿਹੜਾ ਦੋ ਹਜ਼ਾਰ ਤੇਈ ਦੇ ਵਿੱਚ ਹੜ੍ਹ ਜਦੋਂ ਆਏ ਸੀ ਵੱਡੇ, ਉਹ ਤੋਂ ਬਾਅਦ ਜਿਹੜਾ ਆਰਜੀ ਬੰਨ੍ਹ ਸਾਡੇ ਪਿੰਡ ਬੰਡਾਲੇ ਦੀਆਂ ਸੰਗਤਾਂ ਵੱਲੋਂ ਮਾਇਆ ਇਕੱਠੀ ਕਰਕੇ ਪਿੰਡ ਦੇ ਵਿੱਚੋਂ ਹੀ ਬਣਾਇਆ ਗਿਆ ਸੀ, ਘੱਟ ਤੋਂ ਘੱਟ ਪੰਜ ਛੇ ਕਿਲੋਮੀਟਰ ਤੱਕ ਜਿਹੜਾ ਉਹ ਬੰਨ੍ਹ ਬਣਾਇਆ ਸੀ, ਉਹਨੇ ਸਾਡੇ ਪਿੰਡ ਦਾ ਜਿਹੜਾ ਕਾਫੀ ਬਚਾਅ ਕੀਤਾ ਹੈ, ਕਿਉਂਕਿ ਜਿੰਨਾ ਪਾਣੀ ਹੁਣ ਦਰਿਆ ਦੇ ਵਿੱਚ ਵਗ ਰਿਹਾ ਹੈ ਤੇ ਪਿਛਲੇ ਵੀਹ ਪੱਚੀ ਦਿਨਾਂ ਤੋਂ ਵਗ ਰਿਹਾ, ਜੇ ਇਹ ਬੰਨ੍ਹ ਨਾ ਹੁੰਦਾ, ਆਰਜੀ ਬੰਨ੍ਹ ਜਿਹੜਾ ਸੰਗਤਾਂ ਨੇ ਬੱਧਾ ਸੀ, ਤਾਂ ਪਾਣੀ ਜਿਹੜਾ ਉਹ ਸਾਡੇ ਪਿੰਡ ਆ ਜਾਣਾ ਸੀ, ਜਿਹਨੇ ਸਾਡੀਆਂ ਫਸਲਾਂ ਦਾ, ਸਾਡੇ ਘਰਾਂ ਦਾ ਹੋਰ ਵੀ ਬਹੁਤ ਜ਼ਿਆਦਾ ਨੁਕਸਾਨ ਕਰਨਾ ਸੀ। ਸੋ ਸਾਡਾ ਇਸ ਬੰਨ੍ਹ ਨੇ ਬੜਾ ਬਚਾਅ ਕੀਤਾ ਹੈ ਤੇ ਪਿਛਲੇ ਵੀਹਾਂ ਦਿਨਾਂ ਤੋਂ ਲਗਭਗ ਅਸੀਂ ਇਸ ਬੰਨ੍ਹ ਤੇ ਕੰਮ ਕਰ ਰਹੇ ਹਾਂ, ਜੋ ਵੀ ਮਿੱਟੀ ਪੈਣ ਵਾਲੀ ਆ। ਸੋ ਪਿੰਡ ਦੇ ਵੀਰਾਂ ਦੇ ਟਰੈਕਟਰ ਲੱਗੇ ਹੋਏ ਆ ਸੇਵਾ ਦੇ ਵਿੱਚ, ਤੇਲ ਤੇ ਟਰੈਕਟਰ ਲੱਗੇ ਹੋਏ ਆ, ਜਿਹੜੀ ਜੇਸੀਬੀ ਆ ਉਹ ਕਿਰਾਏ ਤੇ ਲੱਗਾ ਹੋਇਆ ਵਾ ਤੇ ਉਹ ਜਿਹੜਾ ਖਰਚਾ ਵਾ ਉਹ ਸਾਰੀਆਂ ਪਿੰਡ ਦੀਆਂ ਸੰਗਤਾਂ ਵੱਲੋਂ ਹੀ ਉਗਰਾਹੀ ਕਰਕੇ ਕੀਤਾ ਜਾ ਰਿਹਾ ਵਾ। ਖਰਚਾ ਇਹਦੇ ਵਿੱਚ ਬਹੁਤ ਜ਼ਿਆਦਾ ਆ ਰਿਹਾ, ਪੰਜਾਹ ਤੋਂ ਸੱਠ ਹਜ਼ਾਰ ਰੁਪਈਆ ਰੋਜ਼ ਦਾ ਜਿਹੜਾ ਖਰਚਾ ਉਹ ਡੀਜ਼ਲ ਦਾ ਇੱਥੇ ਆ ਰਿਹਾ ਵਾ। ਸੋ ਅੱਜ ਜਿਹੜਾ ਸਾਨੂੰ ਪਤਾ ਲੱਗਾ ਸੀ ਕਿ ਉਹ ਬੰਨ੍ਹ ਤੇ ਕਰੀਬ ਗਿਆਰਾਂ ਕੁ ਵਜੇ ਜਿਹੜਾ ਪਾਣੀ ਵਧਣ ਦੇ ਕਾਰਨ ਬੰਨ੍ਹ ਨੂੰ ਢਾਹ ਲੱਗ ਗਈ ਸੀ, ਜਿਹੜਾ ਕਾਫੀ ਥਾਂ ਉਥੋਂ ਬੰਨ੍ਹ ਨੇ ਜਿਹੜਾ ਬੰਨ੍ਹ ਦਾ ਖੋਰ ਕੇ ਦਰਿਆ ਨੇ ਮਿੱਟੀ ਵਿੱਚ ਸੁੱਟ ਲਈ ਸੀ। ਉਹ ਜਦੋਂ ਸੰਗਤਾਂ ਨੂੰ ਪਤਾ ਲੱਗਾ ਤੇ ਸੰਗਤਾਂ ਨੇ ਉੱਥੇ ਜਾ ਕੇ ਸਾਰਿਆਂ ਨੇ ਪਹੁੰਚ ਕੇ ਕੋਈ ਦੋ ਹਜ਼ਾਰ ਤੋੜਾ ਅੱਜ ਜਿਹੜਾ ਲਿਆ ਕੇ ਖਾਲੀ ਤੋਂ ਮਿੱਟੀ ਦਾ ਭਰ ਕੇ ਉੱਥੇ ਲਾ ਕੇ ਬੰਨ੍ਹ ਦੀ ਢਾਹ ਜਿਹੜੀ ਉਹਨੂੰ ਉੱਥੇ ਰੋਕਿਆ ਗਿਆ ਵਾ। ਜੇ ਉਹ ਨਾ ਵੇਖਦੇ, ਨਾ ਉਹਨੂੰ ਰੋਕਿਆ ਜਾਂਦਾ, ਤਾਂ ਉਹ ਬੰਨ੍ਹ ਜੇ ਉੱਥੋਂ ਟੁੱਟਦਾ ਤੇ ਉਹਨੇ ਬਹੁਤ ਜ਼ਿਆਦਾ ਨੁਕਸਾਨ ਇਕੱਲੇ ਪਿੰਡ ਬੰਡਾਲੇ ਦਾ ਨਹੀਂ, ਘੱਟ ਤੋਂ ਘੱਟ ਕੋਈ ਸੱਤ ਤੋਂ ਅੱਠ ਪਿੰਡਾਂ ਦਾ ਨੁਕਸਾਨ ਆ ਜੇ ਬੰਨ੍ਹ ਟੁੱਟਦਾ ਸੀ ਤੇ ਇਹਦੇ ਨਾਲ ਹੋਣਾ ਸੀ। ਸੋ ਸੰਗਤਾਂ ਨੇ ਬਚਾਅ ਕਾਰਜ ਆਪ ਹੀ ਜਿਹੜਾ ਉੱਥੇ ਜਾ ਕੇ ਮੋਰਚਾ ਸੰਭਾਲਿਆ ਹੈ। ਸੋ ਅਸੀਂ ਬੇਨਤੀ ਇਹ ਕਰਦੇ ਹਾਂ ਕਿ ਪੈਸਾ ਇਸ ਬੰਨ੍ਹ ਤੇ ਬਹੁਤ ਘੱਟ ਤੋਂ ਘੱਟ ਵੀਹ ਤੋਂ ਪੱਚੀ ਲੱਖ ਰੁਪਈਆ ਹੁਣ ਤੱਕ ਇਸ ਬੰਨ੍ਹ ਤੇ ਲੱਗ ਚੁੱਕਾ, ਸਾਰਾ ਇਸ ਬੰਡਾਲੇ ਨਗਰ ਦੀਆਂ ਸੰਗਤਾਂ ਨੇ ਹੀ ਲਾਇਆ ਵਾ। ਸੋ ਅਸੀਂ ਬੇਨਤੀ ਇਹ ਕਰਦੇ ਹਾਂ ਹੁਣ ਪ੍ਰਸ਼ਾਸਨ ਨੂੰ ਤੇ ਹੋਰ ਵੀ ਜਿਹੜੇ ਲੋਕ ਜਾਂ ਸਮਾਜ ਸੇਵੀ ਜਥੇਬੰਦੀਆਂ ਕੋਈ ਵੀ ਜਿਹੜਾ ਮਦਦ ਕਰਨਾ ਚਾਹੁੰਦਾ, ਹੁਣ ਜਿਹੜੀ ਪੈਸੇ ਦੀ ਥੋੜ੍ਹੀ ਜਿਹੀ ਛਾਂਟੀ ਆ ਗਈ ਆ, ਕਿਉਂਕਿ ਖਰਚਾ ਬਹੁਤ ਹੋ ਰਿਹਾ ਵਾ, ਡੀਜ਼ਲ ਦਾ ਵੀ ਖਰਚਾ ਬਹੁਤ ਹੋ ਰਿਹਾ। ਜੇ ਕੋਈ ਸੇਵਾ ਕਰਨਾ ਚਾਹੁੰਦਾ ਇੱਥੇ ਡੀਜ਼ਲ ਦੀ ਸੇਵਾ ਜਾਂ ਹੋਰ ਵੀ ਕੋਈ ਮਿੱਟੀ ਦੀ ਸੇਵਾ ਜੇ ਕਿਸੇ ਕੋਲ ਪਈ ਆ, ਟਰੈਕਟਰ ਟਰਾਲੀਆਂ ਤੇ ਮਿੱਟੀ ਲਿਆ ਕੇ, ਕਿਉਂਕਿ ਜਿੰਨੀ ਇਸ ਬੰਨ੍ਹ ਦੀ ਪਕਿਆਈ ਹੋਊਗੀ, ਇਹ ਇਕੱਲਾ ਬੰਡਾਲੇ ਦਾ ਨਹੀਂ, ਘੱਟ ਤੋਂ ਘੱਟ ਸੱਤ ਅੱਠ ਦਸ ਪਿੰਡਾਂ ਦਾ ਹੀ ਇਹਦੇ ਨਾਲ ਫਾਇਦਾ ਹੋਣਾ ਵਾ, ਕਿਉਂਕਿ ਬਾਅਦ ਦੇ ਵਿੱਚ ਨੁਕਸਾਨ ਦੀ ਕੋਈ ਭਰਪਾਈ ਨਹੀਂ ਕੀਤੀ ਜਾ ਸਕਦੀ। ਹੁਣ ਪਹਿਲਾਂ ਵਾ ਜਿਹੜਾ ਆਪਾਂ ਇੱਥੇ ਕੰਮ ਕਰਕੇ ਤੇ ਇਸ ਬੰਨ੍ਹ ਦੀ ਪਕਿਆਈ ਕਰ ਸਕਦੇ ਹਾਂ। ਸੋ ਅਸੀਂ ਬੇਨਤੀ ਕਰਦੇ ਹਾਂ ਆਪਣੇ ਹਲਕੇ ਦੇ ਐਮਐਲਏ ਸਾਹਿਬ ਨੂੰ ਜਾਂ ਹੋਰ ਵੀ ਜਿਹੜੇ ਵਿਰੋਧੀ ਪਾਰਟੀਆਂ ਦੇ ਜਿਨ੍ਹਾਂ ਨੇ ਐਮਐਲਏ ਦੀ ਟਿਕਟ ਫਿਰੋਜ਼ਪੁਰ ਸ਼ਹਿਰੀ ਹਲਕੇ ਤੋਂ ਲੜੀ ਸੀ, ਜਾਂ ਐਮਪੀ ਸਾਹਿਬ ਨੇ ਸਾਡੇ ਹਲਕੇ ਦੇ, ਜਾਂ ਜਿਹੜੇ ਵਿਰੋਧੀ ਪਾਰਟੀਆਂ ਦੇ ਐਮਪੀ ਸਾਹਿਬ ਨੇ ਟਿਕਟ ਸਾਡੇ ਹਲਕੇ ਤੋਂ ਇਲੈਕਸ਼ਨ ਲੜਿਆ ਸੀ, ਜਾਂ ਕੋਈ ਵੀ ਹੋਰ ਸਿਆਸੀ ਪਾਰਟੀਆਂ ਜਾਂ ਗੈਰ ਸਿਆਸੀ ਕੋਈ ਵੀ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਇੱਥੇ ਆ ਕੇ ਵੱਧ ਤੋਂ ਵੱਧ ਸਾਡਾ ਸਹਿਯੋਗ ਦਿਓ, ਜੋ ਕਿ ਆਪਾਂ ਲੋਕਾਂ ਦੀ ਜਾਨ ਮਾਲ ਦੀ ਸੁਰੱਖਿਆ ਜਿਹੜਾ ਉਹ ਕਰ ਸਕੀਏ ਤੇ ਜਿਹੜਾ ਆਪਣਾ ਨੁਕਸਾਨ ਵਾ ਉਹਨੂੰ ਹੋਣ ਤੋਂ ਬਚਾ ਸਕੀਏ। ਸੋ ਇਹੀ ਬੇਨਤੀਆਂ ਕਰਨ ਲਈ ਤੁਹਾਨੂੰ ਇਹ ਤੁਹਾਡੇ ਨਾਲ ਇਹ ਵੀਡੀਓ ਸ਼ੇਅਰ ਕਰ ਰਹੇ ਹਾਂ। ਵੀਡੀਓ ਬਣਾਉਣ ਦਾ ਮਕਸਦ ਇਹੀ ਸੀ ਕਿ ਇੱਥੇ ਮਦਦ ਹੋ ਸਕੇ ਤੇ ਜਿਹੜਾ ਥੋੜ੍ਹਾ ਜਿਹਾ ਕੰਮ ਹੈ ਉਹ ਸੁਖਾਲਾ ਹੋ ਸਕੇ। ਸੋ ਵੱਧ ਤੋਂ ਵੱਧ ਮਦਦ ਹੈ ਜਿਹੜੀ ਇਸ ਬੰਨ੍ਹ ਤੇ ਬੰਡਾਲੇ ਪਿੰਡ ਦੇ ਵਿੱਚ ਜਿਹੜਾ ਬੰਨ੍ਹ ਸਤਲੁਜ ਦਰਿਆ ਦੇ ਉੱਪਰ ਜਿਹੜਾ ਨਵਾਂ ਪੁਲ ਬਣਿਆ ਵਾ, ਉਹਦੇ ਲਹਿੰਦੇ ਪਾਸੇ ਬੰਨ੍ਹ ਦਾ ਕੰਮ ਚੱਲ ਰਿਹਾ। ਕੋਈ ਵੀ ਵੀਰ ਇੱਥੇ ਆ ਕੇ ਪਹਿਲਾਂ ਵੇਖੋ, ਪਹਿਲਾਂ ਆ ਕੇ ਇੱਥੇ ਵੇਖੋ, ਵੇਖ ਕੇ ਫਿਰ ਜਿਹੜੀ ਬਣਦੀ ਹੈ ਸੇਵਾ ਜੇ ਤੁਸੀਂ ਪਾਉਣਾ ਚਾਹੁੰਦੇ ਤੇ ਪਾਓ। ਸੋ ਮਦਦ ਹੈ ਜਿਹੜੀ ਜ਼ਰੂਰ ਕਰੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਅੱਗੇ ਪਹੁੰਚ ਸਕੇ, ਪ੍ਰਸ਼ਾਸਨ ਤੱਕ ਪਹੁੰਚ ਸਕੇ ਜਾਂ ਮਦਦ ਕਰਨ ਵਾਲੇ ਵੀਰਾਂ ਤੱਕ ਪਹੁੰਚ ਸਕੇ, ਜੋ ਕਿ ਸਾਡੀ ਇੱਥੇ ਆ ਕੇ ਪ੍ਰਸ਼ਾਸਨ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਬੰਨ੍ਹ ਤੇ ਆ ਕੇ ਜਾਇਜ਼ਾ ਲਓ, ਇੱਥੇ ਦੇਖੋ ਆ ਕੇ ਕਿ ਕੰਮ ਵਾਕਈ ਇੱਥੇ ਚੱਲ ਰਿਹਾ ਵਾ, ਗਰਾਊਂਡ ਪੱਧਰ ਤੇ ਕੰਮ ਚੱਲ ਰਿਹਾ ਵਾ, ਇੱਥੇ ਮਦਦ ਕਰਨ ਦੀ ਜ਼ਰੂਰਤ ਆ। ਸੋ ਸਾਡੀ ਮਦਦ ਮਦਦ ਹੈ ਜਿਹੜੀ ਹੋ ਸਕੇ। ਸੋ ਅਸੀਂ ਬੇਨਤੀ ਇਹੋ ਵੀਰਾਂ ਸਾਰਿਆਂ ਨੂੰ ਕਰਦੇ ਹਾਂ ਕਿ ਟਰੈਕਟਰ ਟਰਾਲੀਆਂ ਲੈ ਕੇ ਇੱਥੇ ਮਿੱਟੀ ਦੀ, ਡੀਜ਼ਲ ਦੀ ਜਾਂ ਖਾਲੀ ਤੋੜਿਆਂ ਦੀ ਵੀ ਜ਼ਰੂਰਤ ਆ, ਉਹ ਵੀ ਇੱਥੇ ਮਤਲਬ ਜਿਹੜੇ ਭਰ ਕੇ ਆਪਾਂ ਬੰਨ੍ਹ ਦੇ ਨਾਲ ਲਾਉਣੇ ਆ ਤਾਂ ਕਿ ਬੰਨ੍ਹ ਨੂੰ ਖੋਰਾ ਨਾ ਲੱਗੇ, ਜਿਹੜੀ ਢਾਹ ਨਾ ਬੰਨ੍ਹ ਨੂੰ ਲੱਗੇ। ਸੋ ਇੰਨੀਆਂ ਬੇਨਤੀਆਂ ਤੁਹਾਡੇ ਨਾਲ ਕਰਨੀਆਂ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।